ਸਤਿ ਸ਼੍ਰੀ ਅਕਾਲ ਵੀਰ ਜੀ, Jagdeep diary farm ਤੇ welcome ਆ ਜੀ। ਅੱਜ ਫੇਰ ਆਪਾਂ ਤੁਹਾਨੂੰ ਅੱਜ ਦੋ ਟੋਕੜਾ ਗੱਭਣਾਂ ਝੋਟੀਆਂ ਸਪੈਸ਼ਲ ਪੀਸ ਦਿਖਾਵਾਂਗੇ। ਉੱਚੀਆਂ ਲੰਮੀਆਂ ਝੋਟੀਆਂ, ਛੋਟੀ ਸਿੰਗੀ ਦੀਆਂ, ਬਹੁਤ ਟੌਪ ਦੀਆਂ। ਬਾਕੀ ਕਰਦੇ ਆ ਬਾਈ ਜੀ ਹੁਣਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਅਸੀਂ ਬਾਕੀ ਸਭ ਤੋਂ Jagdeep diary farm ਵੇਖਣ ਵਾਲਿਆਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਵੀਰੇ, ਜਿਨ੍ਹਾਂ ਨੇ ਸਾਨੂੰ ਮਾਣ ਤੇ ਵੀਰੇ ਪਿਆਰ ਬਖਸ਼ਿਆ।
ਹਾਂਜੀ ਬਾਈ ਜੀ।
ਤੇ ਅੱਜ ਨਾ ਸਾਡੇ ਕੋਲ ਉਹ ਝੋਟੀਆਂ ਵੀਰੇ, ਇਹਨਾਂ ਨੂੰ 5 ਮਹੀਨੇ ਹੋ ਗਏ ਸੂਈਆਂ ਨੂੰ ਦੀਆਂ।
ਠੀਕ ਹੈ ਬਾਈ ਜੀ।
ਸਾਡੇ ਚੈਨਲ ਤੇ ਵੇਚ ਕੇ ਗਈਆਂ ਸੀ।
ਠੀਕ ਹੈ ਬਾਈ ਜੀ।
ਆਹ ਸਾਡੇ ਚੈਨਲ ਦੇ ਉੱਤੇ ਮਤਲਬ 22 ਕਿਲੋ ਦੁੱਧ ਕੱਢ ਕੇ ਗਈ ਵੀਰੇ ਮਤਲਬ ਦੀਆਂ।
ਠੀਕ ਹੈ ਜੀ।
ਅੱਜ ਦੀ ਘੜੀ ਵਿੱਚ ਵੀਰੇ 3 ਮਹੀਨੇ ਦੀ ਗੱਭਣ ਹੋ ਗਈ ਆ।
ਠੀਕ ਹੈ ਜੀ।
ਤੇ 14 ਕਿਲੋ ਝੋਟੀ ਕੋ ਮਤਲਬ ਅੱਜ ਦੀ ਘੜੀ 'ਚ ਤਿਆਰ ਦੁੱਧ ਹੈ ਰੈਡੀ ਦਾ ਦੀ ਜਿਹੜੀ ਗੱਲ
14 ਕਿਲੋ ਅੱਜ ਦੀ ਘੜੀ 'ਚ ਤਿਆਰ ਰੈਡੀ ਦੁੱਧ।
ਤੇ 3 ਮਹੀਨਿਆਂ ਦੀ ਚੈੱਕ ਪਾਸ ਹੈ ਵੀਰੇ ਦੀਆਂ।
3 ਮਹੀਨਿਆਂ ਦੀ ਚੈੱਕ ਪਾਸ ਗੱਭਣ ਹੈ।
ਤੇ
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਦੋ ਟਾਈਮ ਕੋਈ ਮਿਲਕੀ ਕਰ ਲੇ, ਤਿੰਨ ਟਾਈਮ ਮਿਲਕੀ ਕਰ ਲੇ।
ਠੀਕ ਹੈ ਬਾਈ ਜੀ।
14 ਕਿਲੋ ਦੁੱਧ ਦੇ ਥੱਲੇ ਕੰਡੇ ਵਾਲਾ ਜੋਕ ਕੇ ਦਵਾਂਗੇ।
ਠੀਕ ਹੈ ਬਾਈ ਜੀ। ਬਾਕੀ ਆਪਾਂ ਅਡਰ ਆਰਡਰ ਦੀ ਕੁਆਲਿਟੀ ਦਿਖਾ ਦਿੰਨੇ ਆ।
ਤਾਜੀ ਝੋਟੀ ਸਾਡੇ ਕੋਲ ਵੀਰੇ ਵੇਚ ਕੇ ਗਈ ਆ।
ਹਾਂਜੀ ਬਾਈ ਜੀ।
ਮਤਲਬ 20 ਤੋਂ 22 ਕਿਲੋ ਦੁੱਧ ਅਸੀਂ ਕੰਡਾ ਲਵਾ ਕੇ ਝੋਟੀ ਦਾ ਦਿੱਤਾ ਇਹਦੇ ਦੀਆਂ।
20 ਤੋਂ 22 ਕਿਲੋ ਕੰਡਾ ਲਵਾ ਕੇ ਦਿੱਤਾ ਸੀ।
ਹਾਂਜੀ, ਤੇ ਵੇਖੋ ਵੀ ਪ੍ਰਮਾਤਮਾ ਦੀ ਮਿਹਰ ਨਾਲ ਵੀਰੇ, ਆਪਾਂ ਇਹ ਵੀ ਗੱਲ ਕਹਿੰਦੇ ਨੇ ਵੀ ਜੇ ਤਾਜੀ 20 22 ਕਿਲੋ ਦੁੱਧ ਤੇ 14 ਕਿਲੋ ਦੁੱਧ ਦੇ ਸਕਦੇ।
ਹਾਂਜੀ ਹਾਂਜੀ ਬਾਈ ਜੀ, ਹਾਂਜੀ। ਥੋੜੀ ਜਿਹੀ ਨਾ ਕੈਮਰੇ ਤੋਂ ਡਰਦੀਆਂ ਨੇ ਝੋਟੀਆਂ, ਤੇ ਬਾਕੀ ਤੁਹਾਨੂੰ ਇੱਕ ਵਾਰੀ ਅਡਰ ਦੀ ਕੁਆਲਿਟੀ ਦਿਖਾ ਦਿੰਨੇ ਆ ਸਪੈਸ਼ਲ ਜਿਨ੍ਹਾਂ ਨੂੰ ਕਹਿ ਦਿੰਦੇ ਆ। ਘੁਮਾ ਲਓ ਬਾਈ ਜੀ, ਘੁਮਾ ਲਓ।
ਮੈਂ ਦਿਖਾ ਦੇ ਨਾੜਾ ਨੂੜਾ ਦਿਖਾ ਦੇ, ਬੰਦ ਬਾਹਰ ਹੀ ਬੰਦ ਹੋ ਗਈ।
ਬੰਦ ਬਾਈ ਜੀ, ਬੰਦ, ਇੱਥੇ ਬੰਦ।
ਥੋੜਾ ਨਾ ਕੈਮਰੇ
ਬਾਈ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦੀਆਂ ਨੇ ਝੋਟੀਆਂ।
ਹਾਂਜੀ ਜੀ। ਬਾਕੀ ਜਿੰਨੀਆਂ ਵੀ ਜਿੰਨੀਆਂ ਵੀ ਹੈਗੀਆਂ ਨਾ ਵੀਰੇ, ਆਪਣੇ ਟੌਪ ਹੀ ਮਿਲਦੀਆਂ ਆਪਣੇ ਕੋਲ, ਜਿਹੜੀ ਗੱਲ ਕਰਨ ਵਾਲੀ ਆ।
ਤੇ ਬਾਕੀ ਆਪਾਂ ਟੌਪ ਕਲਾਸ ਹੈ ਬਾਈ। ਬਾਕੀ ਬਾਈ ਜੀ ਨਾੜਾ ਨੂੜਾ ਦਾ ਬਹੁਤ ਹੈ ਚੱਡੇ 'ਚ।
ਵਧੀਆ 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 ਭਾਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਬਾਈ।
ਮਤਲਬ ਵੀ ਇੱਕ ਹੱਡੀ ਵਾਲੀ ਮੈਂਹ ਤੇ ਚੈਂਪੀਅਨ ਜਿਹਨੂੰ ਕਹਿ ਦਈਦਾ, ਚੈਂਪੀਅਨ ਝੋਟੀ ਵੀਰੇ, ਜਿਹੜੀ ਗੱਲ ਕਰਨ ਵਾਲੀ ਤੇ
ਬਾਈ ਜੀ। ਬਾਕੀ ਥਣ ਵੀ ਬਹੁਤ ਸੋਹਣਾ ਲੱਗਾ ਵਾ।
ਹਾਂਜੀ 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 ਬਾਈ ਜੀ।
ਨੋਕ ਵਾਲਾ ਥਣ ਲੱਗਾ ਬਾਈ ਜੀ।
ਹਾਂਜੀ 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 ਬਾਈ ਜੀ।
ਤੇ ਬਹੁਤ ਸੋਹਣੀ ਝੋਟੀ ਆ।
ਹਾਂਜੀ ਹਾਂਜੀ। ਬਾਕੀ ਉੱਚੀ ਲੰਮੀ ਸੋਹਣੀ ਝੋਟੀ ਜਿਹੜੀ ਗੱਲ।
ਇੱਕ ਹੱਡੀ ਵਾਲੀ ਜਿਹਨੂੰ ਕਹਿ ਦਿੰਦੇ ਆ।
ਹਾਂਜੀ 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 ਭਾਈ, ਜਿਹੜੀ ਗੱਲ
ਤੇ ਬਾਈ ਜੀ ਮੁੱਲ ਦੀ ਗੱਲ ਕਰ ਲਈਏ ਤੇ
ਬਾਕੀ ਮੁੱਲ ਦੀ ਪਰਮਾਤਮਾ ਦੀ ਬਾਈ ਸੁੱਖ ਰੱਖੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ।
ਮੈਂ ਤੇ ਵੀਰੇ ਬਾਈ ਸਾਡੇ ਕੋਲ ਜੋੜਾ ਹੀ ਮਤਲਬ ਵਧੀਆ ਰੇਟ ਦਾ ਮਤਲਬ ਵੇਚ ਕੇ ਗਿਆ ਸੀ ਦੀਆਂ।
ਹਾਂਜੀ।
ਝੋਟੀਆਂ ਵੀ ਚੰਗੀਆਂ ਸੀ ਬਾਈ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ ਬਾਈ ਜੀ।
ਇਹ ਬਾਈ ਜੈਸ ਨੂੰ ਹੀ ਬਾਈ ਸਭ ਕੁਝ ਛੋਟ ਛੜਾਕਾ ਕਰਕੇ ਇਹ 1.5 ਲੱਖ ਦੀ ਦੇਣੀ ਬਾਈ ਜੀ।
ਕੋਈ ਮਾਨ ਤਾਨ ਭਾਜੀ?
ਬਸ ਬਾਈ ਮੈਂ ਕੋਈ ਹਜ਼ਾਰ ਖੰਡ ਦਾ ਹੀ ਹੋਣਾ, ਜ਼ਿਆਦਾ ਫਰਕ ਨਹੀਂ ਪੈਣਾ ਬਾਈ। ਇਹ ਮਤਲਬ 14 ਕਿਲੋ ਦੋ ਟਾਈਮ ਕੰਡਾ ਲਵਾ ਦਾਂਗੇ।
ਹਾਂਜੀ।
ਤੇ ਝੋਟੀ ਕੋ ਐ ਟਾਈਮ ਤੇ 14 ਕਿਲੋ ਬਾਈ ਇਹ ਕੰਡੇ ਵਾਲਾ ਦੁੱਧ, ਜਿਹੜੀ ਗੱਲ 3 ਮਹੀਨੇ ਦੀ ਗੱਭਣ ਗਾੜੀ ਗੱਡੀ ਜਿਹੜੀ ਆ।
3 ਮਹੀਨਿਆਂ ਦੀ ਚੈੱਕ ਪਾਸ ਗੱਭਣ, 14 ਕਿਲੋ ਦੁੱਧ।
ਹਾਂ, 14 ਕਿਲੋ ਬਾਈ ਦੁੱਧ।
ਹਾਂਜੀ ਬਾਈ ਜੀ, ਇੱਕ ਵਾਰੀ ਤੁਹਾਨੂੰ ਫੇਰ ਝੋਟੀ ਦਾ ਕੁਆਲਿਟੀ ਦਿਖਾ ਦਿੰਨੇ ਆ, ਸਿੰਗ ਦੀ ਕੁਆਲਿਟੀ ਦਿਖਾ ਦਿੰਨੇ ਆ। ਬਾਕੀ ਮਿਲਕ ਪੁਆਇੰਟ ਵੀ ਬਹੁਤ ਸੋਹਣੀ ਲੱਗੀ ਆ।
ਸੋਹਣਾ ਦਵਾਨਾ ਵੀਰੇ, ਕੈਮਰੇ ਮੈਂ ਨਾ ਮੋਟਾ ਮੋਟਾ ਥਣ ਲੱਗਾ।
ਬਾਕੀ ਥਣ ਥੁਣ ਚੱਡਾ ਹੈ ਬੜਾ, ਫੁੱਟਬਾਲ ਵਰਗਾ ਚੱਡਾ ਲਈ ਫਿਰਦੀ ਆ।
ਹਾਂਜੀ ਹਾਂਜੀ ਵੀਰ ਜੀ।
ਹਾਂਜੀ ਬਾਈ ਜੀ।
ਤੇ ਅੱਗੇ ਆ ਗਈ ਬਾਈ ਝੋਟੀ ਇਹ।
ਅੱਗੇ 2 ਨੰਬਰ ਤੇ ਆ ਗਈ ਬਾਈ ਜੀ।
2 ਨੰਬਰ ਤੇ ਆ ਗਈ ਇਹ ਪਹਿਲਣ ਕੱਟੀ ਵੀਰੇ, ਚੌਗੀ ਕੱਟੀ ਆ।
ਠੀਕ ਹੈ ਬਾਈ ਜੀ।
ਚਾਰ ਚਾਰ ਦੰਦ ਵੀਰੇ ਕੱਟੀ ਜਾਂਦੀਆਂ। ਇਹ ਵੀ ਸਾਡੇ ਫਾਰਮ ਤੋਂ ਵਿਕ ਗਈ। ਇਹਦੇ ਕੋਲ 18 ਕਿਲੋ ਦੁੱਧ ਹੀ ਤਿਆਰ ਦੰਦੀ ਵੀਰੇ।
ਠੀਕ ਹੈ ਬਾਈ ਜੀ।
ਤੇ ਅੱਜ ਦੀ ਘੜੀ ਵਿੱਚ ਇਹਦੇ ਕੋਲ ਦੁੱਧ ਹੈ 12 ਕਿਲੋ ਵੀਰੇ।
ਠੀਕ ਹੈ ਬਾਈ ਜੀ।
12 ਕਿਲੋ ਦੁੱਧ ਆ, ਇਹਨੂੰ ਡੇਢ ਮਹੀਨਾ ਹੋ ਗਿਆ। ਇਹ ਸ਼ੱਕ ਦੇ ਵਿੱਚ ਵੀਰੇ ਨਾ ਤਾਂ ਆਪਾਂ ਸੂਣ ਵਾਲੀ ਦੱਸ ਸਕਦੇ, ਨਾ ਆਪਾਂ ਖਾਲੀ ਦੱਸ। ਡੇਢ ਡੇਢ ਮਹੀਨੇ ਦੀ ਇਹ ਗੱਭਣ ਆ।
ਹਾਂਜੀ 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 ਬਾਈ ਜੀ।
ਤੇ ਵੇਖੋ ਆਪਾਂ ਇਹ ਹੁਣ ਗਰੰਟੀ ਜਿਹੜੀ ਆ ਬਈ ਇਹ ਸੂਣ ਵਾਲੀ ਆ। ਡੇਢ ਮਹੀਨੇ ਦੀ ਵੀ ਚੈੱਕ ਪਾਸ ਨਹੀਂ ਹੈਗੀ ਦਿੰਦੀਆਂ, ਤੇ ਅੱਜ ਦੀ ਘੜੀ ਵਿੱਚ ਆਪਾਂ ਖਾਲੀ ਕਰਕੇ ਦੇ ਦੇਣੀ ਆ।
ਹਾਂਜੀ, ਯਾਨੀ ਕਿ ਚੈੱਕ ਪਾਸ ਨਹੀਂ ਆ ਉਦਾਂ ਵੀ, ਡੇਢ ਮਹੀਨਾ ਹੋ ਗਿਆ ਬਣੀ ਨੂੰ।
ਡੇਢ ਮਹੀਨਾ ਹੋ ਗਿਆ ਬਣੀ ਨੂੰ ਵੀਰੇ। ਤੇ ਬਾਕੀ ਸਿਰ ਤੋਂ ਐ ਕਮਾ ਲਓ, ਚੈਂਪੀਅਨ ਵੱਡੀ ਫੁੱਲ ਸਾਈਜ਼ ਝੋਟੀ ਆ ਵੀਰੇ।
ਹਾਂਜੀ, ਫੁੱਲ ਸਾਈਜ਼ ਜਿਹਨੂੰ ਕਹਿ ਦਿੰਦੇ ਬਾਈ ਜੀ। ਸਿੰਗ ਦੀ ਕੁਆਲਿਟੀ ਬਾਈ ਜੀ ਤੁਹਾਨੂੰ ਦਿਖਾ ਦਿੰਦੇ ਆ, ਰੁਪਈਆ ਵੀ ਨਹੀਂ ਲੰਘਦਾ ਸਿੰਗ ਦੇ ਵਿੱਚ ਜੀ।
ਬਾਕੀ ਬਾਕੀ ਬਾਈ ਬੰਦੇ ਦੇ ਸਿਰ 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 ਜਿਹੜੀ ਝੋਟੀ ਆ ਵੀਰੇ।
ਹਾਂਜੀ ਹਾਂਜੀ ਬਾਈ ਜੀ, ਇੱਕ ਦੀ ਥਣ ਥੁਣ ਦੀ ਤੁਹਾਨੂੰ ਕੁਆਲਿਟੀ ਦਿਖਾ ਦਿੰਦੇ ਆ ਤੇ ਮਿਲਕ ਪੁਆਇੰਟ ਵੀ ਦਿਖਾ ਦਿੰਦੇ ਤੁਹਾਨੂੰ।
ਹਾਂਜੀ ਹਾਂਜੀ।
ਬਹੁਤ ਸੋਹਣੀ ਝੋਟੀ ਆ, ਉੱਚੀ ਲੰਮੀ ਕੱਦ ਦੀ ਝੋਟੀ ਆ ਤੇ ਬਾਕੀ ਤੋਰ ਕੇ ਦਿਖਾ ਦਿੰਦੇ ਆ।
ਮੰਨਾ ਵੀਰੇ, ਮੰਨਾ ਕੱਲੀ ਕੱਲੀ ਗੱਡੀ ਜਾਣ ਵਾਲੀ ਹੈ ਵੀਰੇ, ਤੇ ਜਿਹੜੀ ਗੱਲ।
ਹਾਂਜੀ ਬਾਈ ਜੀ, ਬਾਈ ਜੀ। ਹਾਂਜੀ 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 ਬਾਈ ਜੀ, ਬਾਈ ਜੀ ਹਾਂਜੀ, ਬਹੁਤ ਸੋਹਣੀ ਝੋਟੀ ਆ ਬਾਈ ਜੀ।
ਹਾਂਜੀ ਹਾਂਜੀ ਹਾਂਜੀ।
ਮਤਲਬ ਜੀ ਬਾਈ ਜੀ, ਬਾਕੀ ਮੁੱਲ ਦੀ ਗੱਲ ਕਰ ਲਈਏ ਤੇ
ਮੁੱਲ ਵੀਰੇ ਇਹ 1,25,000 ਦੀ ਦੇ ਦਾਂਗੇ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
1,25,000 ਦੀ।
1,25,000 ਦੀ ਦੇ ਦਾਂਗੇ ਵੀਰੇ, ਜਿਹੜੀ ਗੱਲ ਕਰਨ ਵਾਲੀ ਹੈ।
ਠੀਕ ਹੈ ਬਾਈ ਜੀ।
ਤੇ ਬਾਕੀ ਛੋਟ ਛੜੱਕਾ ਕਰ ਦਾਂਗੇ, 1000 2000 ਘੱਟ ਘੱਟ ਕੇ ਕਰ ਲਾਂਗੇ ਵੀਰੇ ਜੀ, ਜਿਹੜੀ ਗੱਲ ਹੈ ਜੀ।
ਕੋਈ ਮਾਣ ਤਾਣ ਭਾਜੀ? ਮੈਂ ਤੇ ਆਂਦਾ ਪੰਜ ਹੀ ਜਾਣ ਦੋ ਵਿੱਚੋਂ।
ਦੇ ਦਾਂਗੇ 1,20,000 ਦੀ ਦੇ ਦਾਂਗੇ, ਕੋਈ ਨਹੀਂ ਵੀਰੇ, ਦੇ ਦਾਂਗੇ।
1,20,000 ਦੀ।
ਚਾਰ ਦੰਦ ਝੋਟੀ, ਚੈਂਪੀਅਨ ਝੋਟੀ ਹੈ, ਸਿਰ ਤੋਂ ਲੈ ਕੇ
ਹਾਂਜੀ, ਚਾਰ ਦੰਦ ਝੋਟੀ ਆ ਗਈ ਆ, ਚੈਂਪੀਅਨ ਕੱਟੀ।
ਪੈਰਾਂ ਤੱਕ ਐ ਥਣ ਥੁਣ ਸੋਹਣਾ ਸੋਹਣਾ ਲੱਗਾ ਵੀਰੇ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ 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 ਬਾਈ ਜੀ।
ਉੱਚੀ ਲੰਮੀ ਹਾਈਟ ਵਾਲੀ ਝੋਟੀ, ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ
ਇਹ ਤੋਕੜਾਂ ਝੋਟੀਆਂ ਵੀਰੇ ਇਹੋ ਜਿਹੀਆਂ ਖਾਸ ਤੇ ਵੀ ਥੋੜੀਆਂ ਮਤਲਬ ਮਿਲਦੀਆਂ ਘੱਟ ਹੈ ਵੀਰੇ।
ਹਾਂਜੀ ਹਾਂਜੀ ਬਾਈ ਜੀ।
ਤੇ ਮਤਲਬ ਵੀ ਚਲੋ ਇਹ ਵੀਰ ਨੇ ਉਹਨੇ ਬਾਹਰ ਜਾਣਾ ਸੀ, ਤਾਂ ਕਰਕੇ ਸਾਨੂੰ ਝੋਟੀਆਂ ਦੇ ਦਿੱਤੀਆਂ ਵੀਰੇ।
ਹਾਂਜੀ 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 ਬਾਈ ਜੀ।
ਤੇ ਜੇ ਇਹ ਝੋਟੀ ਦੀ ਹੁਣ ਗੱਲ ਕਰੀਏ ਵੀਰੇ, ਇਹਨਾਂ ਇਹਨਾਂ ਸੱਜਣਾ ਨਹੀਂ ਦੁੱਧ ਦਿੰਦੀਆਂ ਜਿੰਨਾ ਤੋਕੜ ਥੱਲੇ, ਜਿੰਨਾ ਤੋਕੜ ਥੱਲੇ ਦੁੱਧ ਹੈ ਵੀਰੇ।
ਸਹੀ ਗੱਲ ਆ ਬਾਈ ਜੀ, ਸਹੀ ਗੱਲ ਆ, ਸਹੀ ਗੱਲ ਆ ਬਾਈ ਜੀ,
ਤੇ ਅੱਜ ਦੀ ਘੜੀ 'ਚ ਵੀਰੇ 14 ਕਿਲੋ ਜਦੋਂ ਕੰਡਾ ਲਵਾਈਏ ਫੇਰ ਪਤਾ ਲੱਗਦਾ ਵੀਰੇ ਇਹਦੇ ਦੀਆਂ।
ਸਹੀ ਗੱਲ ਆ ਵੀਰੇ, ਵੀਰੇ।
ਤੇ ਪਰਮਾਤਮਾ ਸੁੱਖ ਰੱਖੇ ਵੀਰੇ, ਆਪਣੇ ਫਾਰਮ ਤੋਂ ਵੀ ਮਤਲਬ ਦੁੱਧ ਮਤਲਬ 22 ਕਿਲੋ ਚੋ ਕੇ ਗਈ ਹੈ ਝੋਟੀ ਵੀਰੇ ਜੀ ਜਿਹੜੀ।
ਹਾਂਜੀ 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 ਬਾਈ ਜੀ, ਫੁੱਟਬਾਲ ਵਰਗਾ ਚੱਡਾ ਲਈ ਫਿਰਦੀ ਬਾਈ ਜੀ।
ਹਾਂ ਹਾਂਜੀ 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 ਵੀਰ ਜੀ।
ਹਾਂਜੀ, ਬਾਕੀ ਬਾਈ ਜੀ ਆਪਾਂ ਜ਼ਿਲ੍ਹਾ ਤੇ ਨੰਬਰ ਦੱਸ ਦਈਏ, ਐਡਰੈਸ।
ਤੇ ਬਾਕੀ ਜ਼ਿਲ੍ਹਾ ਗੁਰਦਾਸਪੁਰ ਵੀਰ ਜੀ, ਤੇ ਨੇੜੇ ਆਪਾਂ ਨੂੰ ਅੰਮ੍ਰਿਤਸਰ ਪੈ ਜਾਂਦਾ 30-32 ਕਿਲੋਮੀਟਰ। ਤੇ ਫੋਨ ਨੰਬਰ 9876615127 ਦੇ ਦਿੱਤੀਆਂ, ਤੇ ਦੋ ਨੰਬਰ ਆਪਾਂ ਚਲਾਵਾਂਗੇ ਉੱਤੇ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਹਾਂਜੀ ਜੀ। ਤੇ
ਤੇ ਇੱਕ ਵਾਰੀ ਤੁਹਾਨੂੰ ਫੇਰ ਝੋਟੀਆਂ ਆਪਾਂ ਦਿਖਾ ਦਿੰਨੇ ਆ ਤੇ ਬਹੁਤ ਸੋਹਣੀਆਂ ਝੋਟੀਆਂ, ਸਪੈਸ਼ਲ ਹੀਰੇ ਕੱਢ ਕੇ ਲਿਆਏ ਨੇ ਬਾਈ ਜੀ।
ਹਾਂਜੀ ਜੀ। ਹਾਂਜੀ ਜੀ।
ਤੇ ਉਹ ਵੀਰ ਨੇ ਜਾਣਾ ਸੀ ਬਾਹਰ ਤੇ ਕਹਿੰਦਾ ਸੀ ਜੱਗੇ ਵੀਰ ਆਪਾਂ ਕਰਨੀਆਂ ਕੀ ਵੀ ਸੇਲ ਕਰ ਦੇਣੀਆਂ ਵਾ ਦੇਣ ਨੂੰ, ਤੇ ਚਲੋ ਕਿਸੇ ਦਾ ਜੀਤ ਨਹੀਂ ਕਰਦਾ।
ਬਾਕੀ ਆਪਣੀਆਂ ਝੋਟੀਆਂ ਵੀਰੇ, ਇੱਕ ਗੱਲ ਹੋਰ ਹੈ ਸਭ ਤੋਂ ਵੱਡੀ ਵੀਰੇ, ਜਿੰਨੇ ਵੀ ਸਾਡੇ ਕੋਲ ਇਹਦੀਆਂ ਤਾਜ਼ੀ ਦੀ ਵੀਡੀਓ ਵੇਖਣੀਆਂ, ਆਪਾਂ ਸਾਡੇ ਕੋਲ ਅੱਜ ਤੋਂ ਮਤਲਬ 5, 5.5 ਮਹੀਨੇ ਦੇ ਸਾਡੇ ਕੋਲ ਤਾਜ਼ੀ ਦੀ ਵੀਡੀਓ ਵੀ ਪਹਿਲਾਂ ਮੰਗਾ ਸਕਦਾ ਜਿਹਨੇ ਵੀ।
ਹਾਂਜੀ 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 ਵੀਰ ਜੀ, ਤਾਜੀ ਦੀਆਂ।
ਹਾਂ, ਤਾਜ਼ੀ ਦੀਆਂ ਵੀ ਸਾਡੇ ਕੋਲ ਜਦੋਂ ਸਾਡੇ ਕੋਲ ਫਾਰਮ 'ਚ ਵੇਖ ਕੇ ਗਈਆਂ ਨਾ, ਉਹਦੀਆਂ ਵੀ ਸਾਡੇ ਕੋਲ ਵੀਡੀਓ ਇਦਾਂ ਦੀ ਹੈਗੀ ਹੈ ਜੀ।
ਠੀਕ ਹੈ ਬਾਈ ਜੀ। ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਵੀਰ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।